ਕਦੋਂ ਕੋਈ ਸਵਾਲ ਪਾ ਦਿੰਦਾ ਭੈਣ ਭਾਈ, ਨਾ ਤਾਂ ਕੋਈ ਜਵਾਬ ਦਿੱਤਾ ਜਾਵੇ। ਐਂ ਆਖਿਆ ਜਾਂਦਾ ਵੀ ਮੈਥੋਂ ਆਹ ਕੰਮ ਬਣਦਾ ਨਹੀਂ। ਹੁਣ ਵਿਚਾਰੀ ਨੇ ਕਦੇ ਸਵਾਲ ਪਾਤਾ, ਕਹਿੰਦੀ ਭੈਣ ਬਣ ਕੇ ਮੈਨੂੰ ਤਾਂ ਸਾਗ ਰਿੰਨ ਕੇ ਦੇਈਂ। ਸ਼ਹਿਰ ਵਾਲਿਆਂ ਨੂੰ ਬਾਹਲਾ ਚਾਅ ਹੁੰਦਾ ਸਾਗ ਦਾ, ਤੇ ਕੋਈ ਅੰਬਰਤੀ ਕੜ੍ਹੀ ਬਣਾ ਲਾ, ਉਹਦਾ ਬਾਹਲਾ ਸ਼ੌਂਕ ਹੁੰਦਾ, ਲੱਸੀ ਦਾ, ਦਹੀਂ ਦਾ। ਤੇ ਹੁਣ ਮੈਨੂੰ ਆਂਹਦੀ ਵੀ ਸਾਗ ਬਣਾ ਕੇ ਦੇਈਂ ਭੈਣ ਬਣ ਕੇ। ਵਿਚਾਰੀ ਸ਼ਹਿਰ 'ਚ ਰਹਿੰਦੀ ਆ, ਤਾਂ ਹੀ ਤਾਂ ਮੈਨੂੰ ਸਵਾਲ ਪਾਇਆ ਮੇਰੀ ਭੈਣ ਨੇ ਵੀ ਸਾਗ ਰਿੰਨ ਕੇ ਦੇ ਦੇ। ਹੁਣ ਚੱਲ ਸਾਗ ਤਾਂ ਮੈਂ ਧਰ ਆਈ, ਤੇ ਹੁਣ ਮੈਂ ਨਾਲੇ ਕਹਿੰਦੀ ਮੈਨੂੰ ਮੱਕੀ ਦਾ ਆਟਾ ਦੇ ਦੀਂ, ਨਾਲੇ ਮੈਨੂੰ ਬਾਜਰੇ ਦਾ ਦੇ ਦੀਂ। ਮੈਨੂੰ ਤਾਂ ਆਖਿਆ ਵੀ ਕਿਤੇ ਊਂ ਪੁੱਛਦੀ ਆ ਕਿ ਆਟਾ ਹੈਗਾ, ਮੈਂ ਆਖ ਲਿਆ ਕਿਤੇ ਊਂ ਪੁੱਛਦੀ ਆ ਵੀ, ਮੈਂ ਕਹਤਾ ਹਾਂ ਹੈਗਾ। ਹੁਣ ਕਦੋਂ ਮੈਂ ਇਹਨੂੰ ਹੈਗਾ ਕਹਿਤਾ, ਹੁਣ ਹਾਰ ਕੇ ਹੁਣ ਐਂ ਕਰਦੀ ਆ, ਹਰਪ੍ਰੀਤ ਤੋਂ ਲਿਆ ਕੇ ਦਿੰਨੀ ਆ। ਪਰਸੋਂ ਗੁਰਲਾਲ ਲਈ ਆਉਂਦਾ ਸੀ, ਨਾਲ ਤਾਂ ਮੱਕੀ ਦਾ ਆਟਾ ਲਈ ਆਉਂਦਾ ਸੀ, ਨਾਲੇ ਬਾਜਰੇ ਦਾ। ਹੁਣ ਨਾ ਤਾਂ ਡੱਬਾ ਭਰਾ ਕੇ ਲਿਆਉਣੀ ਆ ਬਾਜਰੇ ਦੇ ਆਟੇ ਦਾ, ਤੇ ਨਾਲੇ ਮੱਕੀ ਦਾ ਆਟਾ ਲਿਆ ਕੇ ਦਿੰਨੀ ਆ। ਫੇਰ ਚੱਲ ਨਾਲੇ ਸਾਗ 'ਚ ਪਾ ਕੇ ਘੋਟ ਦੂੰ, ਤੇ ਨਾਲੇ ਉਹਨੂੰ ਦੇ ਦੂੰਗੀ ਊਂ ਨਾਲ ਸਾਗ ਦੇ, ਤੇ ਰੋਟੀਆਂ ਪਕਾ ਕੇ ਖਾ ਲੈਣਗੇ ਵਧੀਆ। ਫਿਰਦੀ ਆ ਹਰਪ੍ਰੀਤ ਤਾਂ ਲੈ ਬਾਹਰ ਗਈ। ਹਰਪ੍ਰੀਤ, ਕੀ ਕਰਦੀ ਆ ਭਾਈ? ਪਾਲਕ ਤੋੜੀ ਜਾਨੀ ਆ?
ਕੁਛ ਨਹੀਂ ਤਾਈ, ਮੈਂ ਤਾਂ ਭੁਰਜੀ ਜੀ ਬਣਾਉਂਦੀ ਸੀ ਆਲੂਆਂ ਚ ਪਾ ਕੇ।
ਅੱਛਾ।
ਪਾਲਕ ਦੀ ਬਲਾਈ ਸੋਹਣੀ ਹੋਈ ਖੜੀ ਐ।
ਹਾਂ, ਵਧੀਆ ਬਣਦੀ ਆ ਭਾਈ।
ਸਾਗ ਲੈਣ ਨਹੀਂ ਜਾਇਆ ਗਿਆ, ਟਾਈਮ ਨਹੀਂ ਲੱਗਿਆ ਤਾਈ।
ਸਾਗ ਤਾਂ ਪੁੱਤ ਮੈਂ ਧਰਿਆਗਾ ਅੱਜ, ਬਲਾਈ ਵੱਡਾ ਪਤੀਲਾ ਭਰ ਕੇ ਧਰ ਲਿਆ, ਮੈਂ ਤਾਂ ਬਲਾਈ ਖੁੱਲ੍ਹਾ ਜਿਹਾ ਬਣਾ ਲਿਆ ਸਾਗ ਤਾਂ ਵਧੀਆ।
ਲੈ ਤਾਈ, ਫਿਰ ਤਾਂ ਗੱਲ ਹੀ ਬਣ ਗਈ। ਜੇ ਤੈਂ ਖੁੱਲ੍ਹਾ ਜਿਹਾ ਸਾਗ ਬਣਾ ਲਿਆ, ਮੈਂ ਤੇਰੋਂ ਲਿਆਉਂਗੀ, ਦੋ ਕੌਲੇ ਸਾਗ ਦੇ ਸਾਨੂੰ ਮੁੱਕਦੇ ਨਹੀਂ।
ਹਨਾ, ਚੱਲ ਕੋਈ ਨਾ ਪੁੱਤ, ਸਾਗ ਤਾਂ ਲਿਆਈਂ।
ਐਂ ਕਰ ਤਾਈ, ਜੇ ਤੂੰ ਸਾਗ ਧਰ ਹੀ ਲਿਆ, ਪਾਲਕ ਮੇਥੇ ਹੈਗੇ ਤੁਹਾਡੇ?
ਹਾਂ, ਹੈਗੇ ਸੀ, ਪਾਲਕ ਮੇਥੇ ਹੈਗੇ ਸੀ।
ਨਹੀਂ ਤਾਈ, ਤੂੰ ਤਾਂ ਮਾੜੇ ਮਾੜੇ ਪਾਏ ਹੋਣਗੇ, ਤੂੰ ਤਾਂ ਕਿਰਸ ਬਾਹਲੀ ਕਰਦੀ ਐ। ਐਂ ਕਰ, ਨਾਲੇ ਤਾਂ ਸਾਡੇ ਪਾਲਕ ਲੈ ਜਾ ਤੋੜ ਕੇ, ਨਾਲੇ ਤੂੰ ਮੇਥੇ ਲੈ ਜਾ ਤੋੜ ਕੇ, ਨਾਲੇ ਮੂਲੀਆਂ ਲੈ ਜਾ ਪੱਟ ਕੇ।
ਹਾਂ, ਇਹ ਵੀ ਲੋਟ ਹੈ।
ਅਸੀਂ ਤਾਂ ਆਥਣੇ ਚਾਰ ਮੂਲੀਆਂ ਅਸੀਂ ਪੱਟ ਲਾਂਗੇ, ਸਾਰਾ ਸਮਾਨ ਲੈ ਜਾ। ਤੇ ਤਾਈ ਬਣ ਕੇ ਨਾ, ਇਹਦੇ ਚ ਕੀ ਲੈਣ ਆਈ ਆਂ ਹੁਣ
ਇਹ ਤਾਂ ਮੈਂ ਨਾ ਤਾਂ ਆਈ ਆਂ ਪੁੱਤ, ਮੈਂ ਤਾਂ ਇੱਥੋਂ ਲੈਣਾ ਇਹਦਾ ਆਟਾ ਮੱਕੀ ਦਾ, ਤੇ ਨਾਲੇ ਮੈਂ ਲੈਣਾ ਆ ਬਾਜਰੇ ਦਾ ਆਟਾ, ਤੇ ਮੈਨੂੰ ਬਾਜਰੇ ਦਾ ਆਟਾ ਦੇ ਦੇ, ਨਾਲੇ ਮੈਨੂੰ ਮੱਕੀ ਦਾ ਦੇ ਦੇ, ਤੇ ਸਾਗ ਤੈਨੂੰ ਮੈਂ ਦੇ ਦੂੰਗੀ।
ਫੜ ਤਾਈ ਪਾਲਕ, ਤੂੰ ਤੋੜ ਪਾਲਕ ਤੇ ਮੇਥੇ, ਤੇ ਮੈਂ ਲਿਆ ਕੇ ਦਿੰਨੀ ਆ ਤੈਨੂੰ, ਨਹੀਂ ਤਾਂ ਮੱਕੀ ਦਾ ਆਟਾ ਲਿਆ ਦੇਨੀ ਆ, ਨਾਲੇ ਬਾਜਰੇ ਦਾ ਆਟਾ ਲਿਆ ਦੇਨੀ ਆ, ਨਾਲੇ ਬੇਸਣ ਪਿਆ, ਬੇਸਣ ਪਾ ਕੇ ਘੋਟ ਦੀਂ, ਵਿੱਚ ਮਿਕਸ ਕਰਕੇ ਪਾ ਦੀਂ।
ਨਾ ਕੋਈ ਨਾ, ਮੈਂ ਵਧੀਆ ਬਣਾ ਦੂੰ, ਮੈਂ ਸਾਰਾ ਸਮਾਨ ਵਧੀਆ ਲਾਈ ਛੱਡਿਆ ਸਾਗ ਦੇ ਤੜਕਾ ਲਾਉਣ ਵਾਲਾ, ਤੇ ਤੂੰ ਦੇਖੀਂ ਸਹੀ, ਮੈਦੀ ਵਰਗਾ ਸਾਗ ਬਣਾ ਕੇ ਦੇ ਕੇ ਜਾਊਂ ਤੈਨੂੰ, ਤੇ ਤੂੰ ਮੈਨੂੰ ਆਟਾ ਦੇ ਦੇ ਦੋਨੇ ਭੰਤ।
ਮੈਨੂੰ ਪਤਾ ਤੂੰ ਕਿਰਸ ਕਰਦੀ ਆ, ਤੂੰ ਚੀਜ਼ਾਂ ਘੱਟ ਲੈਨੀ ਐ। ਨਾਲੇ ਤਾਂ ਸਾਡੇ ਆਦਾ ਪਿਆ, ਨਾਲੇ ਪਿਆ ਟਮਾਟਰ, ਉਹ ਵੀ ਮੈਂ ਤੈਨੂੰ ਦੇ ਦੇਣੀ ਲਿਫਾਫੇ ਚ ਪਾ ਕੇ।
ਚੱਲ ਚੰਗਾ ਭਾਈ, ਫੇਰ ਤਾਂ ਬਾਹਲੀ ਸੋਹਣੀ ਗੱਲ ਐ, ਜੇ ਮੈਨੂੰ ਸਾਰਾ ਸਮਾਨ ਦੇ
ਸਾਰਾ ਸਮਾਨ ਵਿੱਚ ਪਾ ਦੀਂ ਤੇ ਦੇਖ ਮੇਰਾ ਦਾਲ ਦਾ ਡੰਗ ਲੈ ਜੂਗਾ, ਮੈਂ ਸਾਗ ਲੈ ਆਊਂ।
ਨਾ ਫੇਰ ਤੂੰ ਧਰੀਂ ਨਾ ਸਾਗ, ਫੇਰ ਤੈਂ ਕੀ ਕਰਨਾ? ਨਾ ਤੂੰ ਦਾਲ ਧਰੀਂ, ਨਾ ਤੂੰ ਸਾਗ ਧਰੀਂ, ਤੈਨੂੰ ਦੋ ਦਿਨ ਨਹੀਂ ਮੁੱਕਦਾ, ਤੈਨੂੰ ਖੁੱਲ੍ਹਾ ਸਾਗ ਦੇ ਕੇ ਜਾਊਂ ਵਧੀਆ ਮੈਂ ਧਰ ਕੇ।
ਨਾ ਡੱਬੇ ਚ ਪਾ ਕੇ ਦੇ ਜਾਏਂਗੀ?
ਹੈਂ? ਡੱਬਾ ਭਰ ਕੇ ਦੇ ਜੂੰ ਮੈਂ ਤਾਂ, ਮੈਂ ਤਾਂ ਖੁੱਲ੍ਹਾ ਸਾਗ ਧਰਿਆ ਵਧੀਆ।
ਵੱਡਾ ਪਤੀਲਾ ਭਰ ਕੇ ਧਰੀ
ਹਾਂ, ਵੱਡਾ ਪਤੀਲਾ ਭਰ ਕੇ ਧਰਿਆ ਮੈਂ ਤਾਂ, ਵਧੀਆ ਬੜਾ ਹੀ ਸੋਹਣਾ ਸਾਗ
ਤਾਈ, ਤੇਰੇ ਹੱਥੋਂ ਦਾ ਸਾਗ ਸਵਾਦ ਵੀ ਬਾਹਲਾ ਬਣਦਾ।
ਹੋਰ, ਤੇ ਹੁਣ
ਚੱਲ ਤੂੰ ਐਂ ਕਰ ਤਾਈ, ਤੂੰ ਤਾਂ ਪਾਲਕ ਤੇ ਮੇਥੇ ਤੋੜ, ਨਾਲੇ ਚਾਰ ਮੂਲੀਆਂ ਪੱਟ ਲਈਂ, ਮੈਂ ਲਿਆ ਕੇ ਦਿੰਨੀ ਤੈਨੂੰ ਸਮਾਨ।
ਚੰਗਾ, ਫੇਰ ਮੈਨੂੰ ਡੱਬਾ ਤਾਂ ਆਟੇ ਦਾ ਮੱਕੀ ਦਾ ਭਰ ਦੀਂ ਬਾਜਰੇ ਦਾ, ਤੇ ਨਾਲੇ ਮੈਨੂੰ ਮੱਕੀ ਦਾ ਆਟਾ ਦੇ ਦੀਂ, ਤੇ ਸਾਰਾ ਮੈਨੂੰ ਦੰਗਾ ਆਦਾ, ਤੇ ਤੂੰ ਟਮਾਟਰ ਟਮੂਟਰ ਮੈਨੂੰ ਸਾਰਾ ਸਮਾਨ ਹੋਰ
ਸਾਰਾ ਸਮਾਨ ਦੇ ਦੇਣੀ ਆ ਤਾਈ, ਬਸ ਮੈਨੂੰ ਸਾਗ ਭਾਵੇਂ ਤਾਂ ਤੂੰ ਫੜਾ ਜੀਂ, ਤੇ ਜੇ ਤੇਰਾ ਟਾਈਮ ਨਾ ਲੱਗੇ ਤਾਂ ਮੈਂ ਆਜੂ।
ਨਾ, ਮੈਂ ਤੈਨੂੰ ਘੋਟ ਕੇ ਆਪ ਹੀ ਫੜਾ ਜੂੰਗੀ ਵਧੀਆ ਬਣਾ ਕੇ, ਤੜਕਾ ਤੁੜਕਾ ਲਾ ਕੇ।
ਚੰਗਾ ਤਾਈ, ਲੈ ਤੇਰੇ ਵਰਗੀਆਂ ਹੋਣਾ ਆਂਡਣਾ ਗਵਾਂਡਣਾ ਜਿਹੜੀਆਂ ਉਹੀ ਗੱਲ ਚੀਜ਼ ਦਿੰਦੀਆਂ, ਅੱਜ ਕੱਲ ਤਾਂ ਕਿਸੇ ਦਾ ਮਾਜਨਾ ਨਹੀਂ।
ਨਾ ਕੋਈ ਨਾ ਪੁੱਤ, ਮੈਂ ਖੁੱਲਾ ਧਰੀ ਬੈਠੀ ਆਂ, ਬਲਾ ਹੀ ਸੋਹਣਾ ਸਾਗ ਆਗਾ, ਐ ਤੂੰ ਉਹ ਕਰੇਗੀ।
ਚੰਗਾ ਤਾਈ, ਚੱਲ ਤੂੰ ਤੋੜ ਪਾਲਕ ਤਾਈ, ਮੈਂ ਆ ਗਈ।
ਚੰਗਾ।
ਲੈ ਆ ਤਾਂ ਬਾਹਲੀ ਵਧੀਆ ਹੋਇਆ ਤਾਈ ਜਿਹੜਾ ਆਪੀ ਆ ਗਈ, ਨਾਲੇ ਤਾਂ ਤਾਈ ਨੂੰ ਫੜਾ ਦਨੀ ਆ ਸਮਾਨ ਤੇ ਨਾਲੇ ਉਹੀ ਗੱਲ ਮੱਥਾ ਤਾਈ ਦਾ ਵੱਜੂ, ਚੀਰਿਆ ਤਾਈ ਨੇ, ਤੋੜ ਕੇ ਤਾਈ ਲਿਆਈ, ਧਰੂ ਤਾਈ। ਮੈਂ ਚਾਰ ਸਮਾਨ ਦੇ ਉਹ ਦੇਖ ਕੇ ਤਾਈ ਕਹਿੰਦੀ ਮੈਂ ਤਾਂ ਡੱਬਾ ਭਰ ਕੇ ਦੇ ਜੂੰਗੀ। ਡੱਬਾ ਭਰਿਆ ਤਾਂ ਸਾਨੂੰ 2-3 ਦਿਨ ਨਹੀਂ ਮੁੱਕਣਾ। ਲੈ ਵਧੀਆ, ਨਾ ਮੰਗਵਾਂ ਸਾਗ ਹੋਊਗਾ ਤੇ ਖਾਵਾਂਗੇ ਆਪ। ਲੈ ਤਾਈ ਨੂੰ ਆਟਾ ਪਾਵਾਂ, ਨਾਲੇ ਤਾਂ ਬਾਜਰੇ ਦਾ ਪਾ ਦਿਆਂ, ਨਾਲੇ ਪਾ ਦਿਆਂ ਮੱਕੀ ਦਾ, ਤੇ ਨਾਲੇ ਦੇ ਦੂੰ ਤਾਈ ਨੂੰ ਬੇਸਣ ਤੇ ਨਾਲੇ ਸਾਰਾ ਕੁਝ ਆਦਾ ਟਮਾਟਰ। ਮੈਂ ਤਾਂ ਤਾਈ ਨੂੰ ਸਾਰਾ ਕੁਝ ਦੇ ਦਿੰਦੀ ਆ ਜਿਹੜਾ ਤਾਈ ਖੁਸ਼ ਹੋ ਕੇ ਮੈਨੂੰ ਸਾਗ ਦਾ ਡੱਬਾ ਭਰ ਕੇ ਦੇ ਜੀ।
ਲੈ ਤਾਈ ਪਾਲਕ ਤੋੜੀ ਜਾਂਦੀ ਹੈ। ਹੈਂ ਤਾਈ, ਤੂੰ ਪਾਲਕ ਤੋੜੀ ਜਾਂਦੀ ਹੈਗੀ? ਮੈਂ ਤਾਂ ਹਰਪ੍ਰੀਤ ਨੂੰ ਕਿਹਾ ਸੀਗਾ ਅਸੀਂ ਵੀ ਸਾਗ ਬਣਾਉਣਾ ਸੀਗਾ ਵੀ ਤੂੰ ਪਾਲਕ ਤੋੜ ਲਈ, ਤੇਰਾ ਤਾਂ ਪਹਿਲਾਂ ਹੀ ਪਾਲਕ ਥੋੜਾ ਹੈਗਾ ਤਾਈ।
ਕੋਈ ਨਾ, ਥੋੜਾ ਤਾਂ ਪੁੱਤ ਹੈਗਾ, ਕੋਈ ਨਾ, ਇੰਨਾ ਤਾਂ ਪੁੱਤ ਵਾਧੂ ਆ ਪਾਲਕ ਤਾਂ। ਤੇ ਇਹ ਤਾਂ ਮੈਂ ਤਾਂ ਸਾਗ ਧਰਿਆਗਾ ਤੇ ਮੈਂ ਤਾਂ ਸਾਗ ਦੀ ਖਾਤਰ ਮੈਂ ਕਿਹਾ ਚੱਲ ਪਾਲਕ ਹੋਰ ਪਾ ਦੂੰ ਵਿੱਚ ਦੋ ਚੀਰਨੀਆਂ ਤੋੜ ਕੇ। ਮੈਂ ਆਈ ਸੀ ਆਟਾ ਲੈਣ ਤੁਹਾਡੇ ਮੱਕੀ ਦਾ ਤੇ ਇਹਦਾ ਬਾਜਰੇ ਦਾ ਤੇ ਨਾਲੇ ਬੇਸਣ। ਮੈਂ ਆਖਿਆ ਵਧੀਆ ਪਾ ਕੇ ਸਾਗ ਮੈਂ ਘੋਟ ਕੇ ਨਾ, ਤੇ ਮੈਂ ਕਿਹਾ ਵਧੀਆ ਬਣ ਜੂ ਤੇ ਨਾਲੇ ਮੈਂ ਸੋਨੂੰ ਦੇ ਦੂੰਗੀ ਸਾਗ।
ਤਾਈ ਫਿਰ ਤਾਂ ਬਾਹਲਾ ਵਧੀਆ ਹੈ ਨਾ, ਮੇਰੇ ਤਾਂ ਪਹਿਲੀ ਨਾ ਜੀ ਕਰੀ ਜਾਂਦਾ ਹੈਗਾ ਸਾਗ ਖਾਣ ਨੂੰ। ਤੂੰ ਸਾਗ ਦੇ ਜਾਏਂਗੀ ਸਾਨੂੰ?
ਨਾ ਮੈਂ ਦੇ ਜੂ ਭਾਈ, ਮੈਂ ਤਾਂ ਦੇਖੀ ਸਹੀ, ਮੈਂ ਤਾਂ ਸਾਗ ਬਾਹਲੀ ਸੋਹਣਾ ਮਹਿੰਦੀ ਵਰਗਾ ਬਣਾਉਂਗੀ, ਵਿੱਚ ਪਾ ਕੇ ਬਾਜਰੇ ਦਾ ਆਟਾ ਪਾ ਕੇ ਮੱਕੀ ਦਾ ਸਾਰੇ ਭਾਂਤਾ ਪਾ ਕੇ ਬਾਹਲਾ ਸੋਹਣਾ ਘੋਟੂੰਗੀ ਸਾਗ।
ਉਹ ਤਾਂ ਤਾਈ ਮੈਨੂੰ ਪਤਾ ਸਾਗ ਤਾਂ ਤੂੰ ਪਹਿਲਾਂ ਹੀ ਬਾਹਲਾ ਵਧੀਆ ਉਹਨੇ ਬਾਹਲਾ ਸਵਾਦ ਸਾਗ ਬਣਾਉਣੀ ਹੈਗੀ। ਤੇ ਤਾਈ
ਤੇ ਆਹ ਹੁਣ ਮੈਂ ਪਾਲਕ ਤਾਂ ਹੀ ਤੋੜਦੀ ਸੀ, ਉਹ ਹਰਪ੍ਰੀਤ ਗਈ ਆ ਨਾ ਤਾਂ ਅੰਦਰ ਆਟਾ ਲੈਣ ਉਹਦਾ ਗਈ ਆ ਮੱਕੀ ਦਾ, ਨਾਲੇ ਬਾਜਰੇ ਦਾ ਤੇ ਨਾਲੇ ਬੇਸਣ ਲੈਣ ਗਈ ਹੈਗੀ।
ਚਲੋ ਉਹ ਤਾਂ ਠੀਕ ਹੈ ਤਾਈ, ਜੇ ਤੂੰ ਸਾਗ ਦੇ ਜਾਏਂਗੀ ਚੱਲ ਫਿਰ ਤਾਂ ਤੋੜ ਲੈ, ਫਿਰ ਤਾਂ ਕੋਈ ਗੱਲ ਨਹੀਂ, ਫਿਰ ਤਾਂ ਮੇਥੇ ਵੀ ਤੋੜ ਲਈ ਭਾਵੇਂ ਦੀ।
ਨਾ ਕੋਈ ਨਾ ਭਾਈ, ਮੈਂ ਨਾ ਨਾ ਮੈਂ ਸਾਗ ਤਾਂ ਖੁੱਲਾ ਫੜਾ ਕੇ ਜਾਊਂ। ਹਰਪ੍ਰੀਤ ਕਹਿ ਕੇ ਗਈ ਐ, ਕਹਿੰਦੀ ਨਾਲੇ ਤਾਈ ਮੂਲੀਆਂ ਪੱਟ ਕੇ ਲੈ ਜਾ, ਕਹਿੰਦੀ ਚਾਰ।
ਚੱਲ ਫੇਰ ਤਾਂ ਕੋਈ ਗੱਲ ਨਹੀਂ, ਉਹ ਫਿਰ ਤਾਂ ਅਸੀਂ ਵੀ ਸਾਗ ਹੀ ਬਣਾਉਣਾ ਸੀ, ਹੋਰ ਅਸੀਂ ਕਾਹਦੇ ਵਾਸਤੇ ਪਾਲਕ ਲਾਇਆ ਹੈ?
ਨਾ ਕੋਈ ਨਾ, ਮੈਂ ਫੜਾ ਕੇ ਜਾਊਂ ਭਾਈ। ਐਵੇਂ ਹੁਣ ਤੁਸੀਂ ਨਾ ਤਾਂ ਭੁਰਜੀ ਬਣਾਇਓ ਤੇ ਐਵੇਂ ਕੋਈ ਸਬਜ਼ੀ ਨਾ ਕੋਈ ਵੀ ਬਣਾਇਓ, ਮੈਂ ਵਧੀਆ ਤੁਹਾਨੂੰ ਖੁੱਲਾ ਸਾਗ ਦੇ ਜੂੰ ਡੱਬਾ ਭਰ ਕੇ।
ਚੱਲ ਠੀਕ ਹੈ ਤਾਈ, ਜਦੋਂ ਤੂੰ ਫੜਾ ਜਾਏਂਗੀ ਫਿਰ ਮੈਂ ਹਰਪ੍ਰੀਤ ਨੂੰ ਕਹਿ ਦੇਣਾ ਵੀ ਚੱਲ ਆਪਾਂ ਤਾਂ ਫਿਰ ਭੁਰਜੀ ਵੀ ਨਹੀਂ ਬਣਾਉਂਦੇ, ਨਾ ਸਾਗ ਬਣਾਈਏ।
ਹਾਂ ਬਣਾਓ ਹੀ ਨਾ ਭਾਈ, ਨਾ ਕੋਈ ਨਾ, ਬਸ ਮੈਂ ਧਰੂੰਗੀ, ਉਹ ਬਣਾਈ ਬੈਠੀ ਆ, ਖੁੱਲਾ ਸਾਗ ਧਰਿਆ।
ਲੈ ਤਾਂ ਬਾਹਲਾ ਵਧੀਆ, ਤੇ ਤਾਈ ਫੜਾ ਜੂਗੀ ਫਿਰ ਆਪਾਂ ਨੂੰ ਕਿਹੜਾ ਜ਼ਰੂਰੀ ਹੈ। ਨਾਲੇ ਤਾਈ ਤਾਂ ਸਾਗ ਹੀ ਬਾਹਲਾ ਵਧੀਆ ਬਣਾਉਂਦੀ ਹੈ। ਤਾਈ ਸਾਰਾ ਸਮਾਨ ਹੀ ਤੋੜ ਲਈ ਹੁਣ ਸਾਗ ਦਾ।
ਚੰਗਾ ਭਾਈ ਚੰਗਾ। ਇਹਨਾਂ ਨੂੰ ਬੜਾ ਪਤਾ ਭੋਲੇ ਭਾਲਿਆਂ ਨੂੰ ਵੀ ਤਾਈ ਤਾਂ ਕਿਵੇਂ ਲੈ ਕੇ ਜਾਂਦੀ ਆ ਪਾਲਕ, ਭਾਲਦੇ ਨੇ ਤਾਈ ਤੋਂ ਸਾਗ ਕਿ ਖੁੱਲਾ ਫੜਾ ਜੂਗੀ ਡੱਬਾ ਭਰ ਕੇ। ਐਂ ਤੁਹਾਨੂੰ ਬੜਾ ਪਤਾ ਲੱਗਦਾ ਕਿਹੜੇ ਵੇਲੇ ਤਾਈ ਕਿੱਥੇ ਸਾਗ ਫੜਾ ਦੂਗੀ ਭਰ ਕੇ ਡੋਲਣੀ। ਮੈਂ ਤਾਂ ਆਪਦੀ ਭੈਣ ਨੂੰ ਫੜਾਉਣਾ ਸਾਗ, ਸ਼ਹਿਰ 'ਚ ਰਹਿੰਦੀ ਐ। ਉਹਨੇ ਮੈਨੂੰ ਫੋਨ ਕਰਿਆ, ਕਹਿੰਦੀ ਸਾਗ ਦੇ ਜੀ ਭੈਣੇ ਬਣਾ ਕੇ ਰਿੰਨ ਕੇ, ਆਪੇ ਫੜ ਕੇ ਲੈ ਜਾਣਗੇ, ਨਹੀਂ ਭੱਜ ਕੇ ਕੋਈ ਚੱਲ ਫੜਾਇਆ ਆਊਗਾ। ਕੋਲਾ ਕਹਿੰਦਾ ਸਾਨੂੰ ਦੇ ਜੀ, ਮੇਰਾ ਵੀ ਬਾਹਲੀ ਜੀ ਕਰਦਾ ਸਾਗ ਨੂੰ, ਲੱਕੜਾਂ ਮੈਂ ਮਚਾਵਾਂ, ਸਭ ਕੁਛ ਮੱਥਾ ਤੜਕੇ ਦੀ ਮੈਂ ਮਾਰੀ ਜਾਂਦੀ ਆ। ਕਹਿੰਦੇ ਘਰੇ ਨਿਆਰਾ ਸਾਨੂੰ ਸਾਗ ਫੜਾ ਦੀ। ਚੱਲ ਨਾਲੇ ਹੁਣ ਮੱਕੀ ਦਾ ਆਟਾ ਲੈ ਜੂ, ਨਾਲੇ ਬਾਜਰੇ ਦਾ ਲੈ ਜੂ ਤੇ ਨਾਲੇ ਲੈ ਜੂੰਗੀ ਬੇਸਣ, ਵਧੀਆ ਘੋਟ ਕੇ ਸਮਾਰ ਕੇ ਆਦੀ ਆਦਾ ਗੰਢਾ ਸਾਰਾ ਸਮਾਨ ਫੜਾ ਦੂੰ, ਘੋਟ ਕੇ ਸਮਾਰ ਕੇ ਡੋਲਣੀ ਭਰ ਕੇ ਫੜਾ ਦੂੰ ਮੇਰੀ ਭੈਣ ਨੂੰ। ਮਗਰੋਂ ਮੈਂ ਤੂੰ ਕੌਣ ਤੇ ਮੈਂ ਕੌਣ, ਮਗਰੋਂ ਮੈਂ ਜਵਾਬ ਦੇ ਦੂੰਗੀ, ਆਪੇ ਖਾਈ ਜਾਣਗੇ ਚਟਨੀ ਨਾਲ ਰੋਟੀਆਂ।
ਲੈ ਆ ਤਾਂ ਪਾਤਾ ਤਾਈ ਨੂੰ ਮੱਕੀ ਦਾ ਆਟਾ ਤੇ ਆ ਹੋ ਗਿਆ ਬੇਸਣ, ਐਂ ਫੜਾ ਦੂੰਗੀ ਤਾਈ ਨੂੰ। ਤਾਈ ਜਿੰਨਾ ਉਹੀ ਗੱਲ ਘੋਟਣ ਚ ਪਿਆ ਪਾ ਲਈ, ਮੁੱਠੀ ਮੁੱਠੀ ਭਾਵੇਂ ਵਿੱਚ ਆਟੇ ਦੇ ਪਾ ਲਈ। ਆ ਹੋ ਗਿਆ ਤੇ ਆ ਸਾਰਾ ਹੋ ਗਿਆ ਸਮਾਨ। ਨਹੀਂ ਤਾਂ
ਲੈ ਪੁੱਤ, ਪਾਤਾ ਸਮਾਨ ਸਾਰਾ ਹਰਪ੍ਰੀਤ?
ਤੋੜ ਲਈ ਤਾਈ?
ਹਾਂ, ਤਾਂ ਮੈਂ ਤੋੜ ਲਈ ਭਾਈ ਸਾਰਾ ਤੇ ਧਰ ਲਈ ਮੈਂ ਤਾਂ ਪਾਲਕ ਸਰ।
ਲੈ ਤਾਈ ਦੇਖ, ਮੈਨੂੰ ਪਤਾ ਹੀ ਹੈ ਤੇਰੇ ਮਾਜਨੇ ਦਾ, ਨਾ ਤਾਂ ਤੂੰ ਲਸਣ ਪਾਵੇਂ ਚੱਜ ਨਾਲ, ਨਹੀਂ ਤਾਂ ਮੈਂ ਤੈਨੂੰ ਲਸਣ ਪਾਤੀ। ਆ ਚੱਕ ਤੇ ਆ ਚੱਕ, ਪੰਜ ਪਾਤੇ ਗੰਡੇ
ਚੱਲ ਭਾਈ, ਇੰਨਾ ਤਾਂ ਵਾਧੂ ਸਮਾਨ ਆ ਸਾਗ ਦਾ ਤਾਂ।
ਹੈਂ। ਤੇ ਫਿਰ ਤਾਈ ਲਾ ਅੱਧਾ ਪਿਆ ਸਾਡੇ ਤਾਂ ਇੱਥੇ ਪਿਆ ਪਿਆ ਸੁੱਕ ਜੂਗਾ, ਤੇ ਆਦਾ ਪਾ ਲਈ।
ਚੱਲ ਪਾ ਦੇ ਭਾਈ, ਚੱਲ ਵਧੀਆ ਬਣ ਜੂਗਾ ਸਾਗ। ਹਾਂ,
ਆ ਚੱਕ, ਦੋ ਟਮਾਟਰ ਪਾ ਲਈ। ਤੇ ਲੈ ਆ ਤਾਂ ਸਾਰਾ ਸਮਾਨ ਹੋ ਗਿਆ ਤੜਕੇ ਦਾ।
ਲੈ ਭਾਈ।
ਤੇ ਜੇ ਤੂੰ ਕਹੇ ਤਾਂ ਮੈਂ ਤੇਰੇ ਨਾਲ ਚਰਿਆ ਵੀ ਆਊਂ।
ਨਾ ਕੋਈ ਨਾ ਭਾਈ, ਤਾਂ ਚੀਰ ਤਾਂ ਮੈਂ ਲਾਉਂਗੀ, ਇੰਨਾ ਸਮਾਨ ਦੇਤਾ ਭਾਈ, ਉਹੀ ਵਾਧੂ ਹੈਗਾ।
ਅੱਛਾ, ਤੇ ਆ ਤਾਈ ਇਹਦੇ ਚ ਤਾਂ ਮੱਕੀ ਦਾ ਆਟਾ ਹੈ ਤੇ ਇਹਦੇ ਚ ਬੇਸਣ ਹੈ ਤੇ ਬਾਜਰੇ ਦਾ ਮੈਂ ਤੈਨੂੰ ਡੱਬਾ ਭਰਦਾ ਨਹੀਂ ਆ। ਲੈ
ਚੰਗਾ ਭਾਈ।
ਲੈ ਤਾਈ, ਜਿਵੇਂ ਮੈਂ ਤੈਨੂੰ ਸਮਾਨ ਦਿੱਤਾ ਹੈ, ਇਵੇਂ ਮੈਨੂੰ ਸਾਗ ਦੇ ਦੀ ਹੁਣ।
ਨਾ ਕੋਈ ਨਾ ਭਾਈ, ਉਵੇਂ ਫੜਾ ਕੇ ਜਾਊਂ।
ਹਾਂ,
ਦੇਖ, ਤੂੰ ਤਾਂ ਮੈਨੂੰ ਸਾਰਾ ਸਮਾਨ ਦੇਤਾ ਦੇਖ ਸਾਗ ਦਾ।
ਤੇ ਹੋਰ ਹੁਣ ਲੈ ਐਂ ਕਰੀ ਤਾਈ, ਕੋਈ ਨਹੀਂ, ਜਦੋਂ ਤੁਸੀਂ ਆਟਾ ਲਿਆਂਦਾ ਫਿਰ ਮੈਂ ਲਿਆਉਂਗੀ।
ਨਾ ਕੋਈ ਨਾ ਭਾਈ, ਭਾਵੇਂ ਦੋ ਡੱਬੇ ਭਰਾ ਲਈ, ਅਸੀਂ ਲਾਵਾਂਗੇ ਬਾਜਰੇ ਦਾ ਆਟਾ।
ਹਾਂ, ਨਾ ਕੋਈ ਨਹੀਂ ਤਾਈ, ਮੈਂ ਲੈ ਆਉਂਗੀ। ਲੈ ਬਹੁਤ ਆ ਤਾਈ।
ਬਹੁਤ ਹੈ ਭਾਈ, ਬਸ ਬਹੁਤ ਹੈ।
ਤਾਈ ਮੈਂ ਛਡਾ ਕੇ ਆਵਾਂ ਸਮਾਨ ਕਿ ਲੈ ਜਾਏਂਗੀ?
ਨਾ ਲੈ ਜੂ ਭਾਈ, ਕੋਈ ਨਾ, ਮੇਰੇ ਹੱਥ ਤੇ ਧਰ ਦੇ ਤੂੰ।
ਲੈ ਤਾਈ, ਤੇ ਲੈ ਤਾਈ ਮੈਂ ਨਹੀਂ ਧਰਦੀ ਦੇਖ ਹੁਣ ਦਾਲ, ਤੇ ਮੇਰਾ ਤਾਂ ਤੇਰੇ ਕੋਲ ਹੀ ਆਊ ਸਾਰਾ ਕੁਛ।
ਨਾ ਕੋਈ ਨਾ, ਧਰੀ ਨਾ ਭਾਈ, ਬਸ ਮੈਂ ਤੈਨੂੰ, ਨਾ ਕੋਈ ਨਾ, ਮੈਂ ਤੈਨੂੰ ਆਪੇ ਫੜਾ ਜੂੰਗੀ, ਤੂੰ ਬਸ ਬੇਪਰਵਾਹ ਰਹਿ।
ਆ ਸਮਾਨ ਮੈਂ ਤੈਨੂੰ ਸਾਰਾ ਦੇਤਾ। ਚੰਗਾ ਤਾਈ, ਫਿਰ ਆਪ ਹੀ ਫੜਾ ਜੀ। ਲੈ ਮੈਂ ਤਾਂ ਤਾਈ ਆਦੇ ਹੁਣ ਨਾ ਕੰਮ ਨਿਮੇੜ ਲੈਣੀ ਨੇ, ਤਾਂ ਧਾਰ ਕੱਢ ਲੈਣੀ ਆ, ਨਾਲੇ ਆਟਾ ਉਟਾ ਗੁੰਨ ਲੈਣੀ ਆ।
ਨਾ ਨਾ ਕੋਈ,
ਬਸ ਮੈਂ ਬਾਜਰੇ ਦਾ ਆਟਾ ਗੁੰਨ ਕੇ ਰੱਖੂੰ, ਜੋ ਤੂੰ ਸਾਗ ਪਕਾ ਫੜਾ ਗਈ ਉਹਦੀ ਰੋਟੀਆਂ ਪਕਾ ਲੂੰ।
ਹਾਂ ਬਸ ਉਹਦੀ ਲਾ ਲਈ ਭਾਈ ਰੋਟੀਆਂ।
ਹਾਂ ਚੰਗਾ ਤਾਈ, ਲੈ ਜਾ ਤਾਈ।
ਨਾ ਮੈਂ ਤੈਨੂੰ ਫੜਾ ਕੇ ਜਾਊਂਗੀ। ਲੈ ਮੱਕੀ ਦਾ ਆਟਾ ਮਿਲ ਗਿਆ, ਬਾਜਰੇ ਦਾ ਮਿਲ ਗਿਆ, ਬੇਸਣ ਮਿਲ ਗਿਆ, ਆ ਸਾਰੇ ਵਧੀਆ ਪਾਲਕ, ਮੇਥੇ, ਧਨੀਆ ਤੇ ਟਮਾਟਰ, ਸਾਰਾ ਮੈਨੂੰ ਤਾਂ ਸਮਾਨ ਦੇਤਾ ਵਧੀਆ ਸਾਗ ਦਾ। ਬਸ ਮੈਂ ਤਾਂ ਜਾ ਕੇ ਤੜਕਾ ਹੀ ਲਾਉਣਾਗਾ, ਹੋਰ ਕੁਛ ਨਹੀਂ ਕਰਨਾ। ਕਿਤੇ ਸੁਣੀ ਵੀ ਨਾ ਜਾਂਦੀ ਹੋਵੇ ਹਰਪ੍ਰੀਤ ਵੀ ਕੀ ਆਖੀ ਜਾਂਦੀ ਆ। ਦੇ ਕੇ ਜਾਊਂ ਤੈਨੂੰ ਸਾਗ, ਮੈਂ ਤਾਂ ਜਾ ਕੇ ਲਾ ਕੇ ਤੜਕਾ ਘੋਟ ਕੇ ਸਮਾਰ ਕੇ ਬਸ ਆਪਦੇ ਜੋਕਰਾ ਰੱਖ ਲੂੰਗੀ, ਬਾਟੀ ਜੇ ਰੱਖਣੀ ਹੋਈ ਤਾਂ, ਨਹੀਂ ਸਾਰਾ ਮੇਰੀ ਭੈਣ ਨੂੰ ਫੜਾਉਂਗੀ, ਉਹ ਵਿਚਾਰੇ ਦੋ ਦਿਨ ਖਾ ਲੈਣਗੇ, ਸ਼ਹਿਰ ਵਾਲਿਆਂ ਨੂੰ ਤਾਂ ਨਦੀਦ ਹੁੰਦਾ ਸਾਗ ਦਾ। ਤੇ ਚੱਲ ਮੈਂ ਤਾਂ ਆਪਦੀ ਖਾਤਰ ਫੇਰ ਵੀ ਧਰ ਲੂੰਗੀ, ਆਪੇ ਦੇਖੀ ਜਾਊਗੀ, ਮੈਂ ਤਾਂ ਕੋਈ ਨਹੀਂ ਫੜਾਉਣ ਆਉਂਦੀ ਹੁਣ। ਲੈ ਕਹਿੰਦੀ ਘਰੇ ਫੜਾ ਕੇ ਜਾਈ ਸਾਗ, ਕਿਉਂ ਮੈਂ ਤੇਰੀ ਨੌਕਰ ਨਹੀਂ ਰੱਖੀਆਂ, ਘਰੇ ਫੜਾ ਕੇ ਜਾਈ ਸਾਗ, ਆਪ ਧਰ ਲਾ ਤੂੰ, ਤੈਥੋਂ ਆਪ ਤੋਂ ਨਹੀਂ ਸਾਗ ਧਰਿਆ ਜਾਂਦਾ। ਆਪ ਤਾਂ ਇਹਨੂੰ ਐ ਸਰਫਾ ਰਹਿੰਦਾ ਵੀ ਕਿਤੇ ਮੇਰੀਆਂ ਲੱਕੜਾਂ ਨਾ ਮੱਚ ਜਾਣ, ਵੀ ਮੈਨੂੰ ਬਾਹਲੀ ਸਾਰਾ ਦਿਨ ਮੈਨੂੰ ਖਪਣਾ ਪੈਂਦਾ ਸਾਗ 'ਚ। ਉਹ ਧਰਿਆ ਧਰਾਇਆ ਭਾਲਦੀ ਹੈਗੀ ਰਿੰਨਿਆ ਰਰਾਇਆ।
ਲੈ ਹੁਣ ਤਾਂ ਤਾਈ ਸਾਗ ਫੜਾ ਗਈ ਹੂ ਬਣਾ ਕੇ। ਹਰਪ੍ਰੀਤ, ਉਹ ਤਾਈ ਸਾਗ ਫੜਾ ਗਈ, ਬਾਜਰੇ ਦੀਆਂ ਰੋਟੀਆਂ ਪਕਾ ਤੂੰ ਬਾਜਰੇ ਦੀਆਂ।
ਹਾਂ। ਕਿੱਥੇ ਫੜਾ ਗਈ? ਲੈ ਮੈਂ ਤਾਂ ਢੀਕੀ ਜਾਂਦੀ ਆ ਤਾਈ ਨੂੰ, ਤਾਈ ਨਹੀਂ ਆਈ ਹਲੇ, ਪਤਾ ਨਹੀਂ ਕੀ ਕਰਨ ਲੱਗ ਗਈ ਤਾਈ ਇੰਨਾ ਚਿਰ।
ਫੜਾ ਕੇ ਨਹੀਂ ਗਈ?
ਤਾਈ ਮੈਨੂੰ ਐਂ ਕਹਿੰਦੀ ਸੀ, ਕਹਿੰਦੀ ਮੈਂ
ਉਹ ਤਾਂ ਮੈਂ ਤਾਂ ਕਹਿੰਦਾ ਪਾਲਕ ਮੇਥੇ ਸਾਰਾ ਕੁਝ ਤੋੜ ਕੇ ਲੈ ਜਾ, ਕਹਿੰਦੀ ਬਾਲਾ ਵਧੀਆ ਸਾਗ ਬਣਾਊ ਮੈਂ।
ਲੈ ਕੱਲੇ ਪਾਲਕ ਮੇਥੇ ਕੀ, ਤਾਈ ਨੂੰ ਮੈਂ ਗੰਢੇ, ਲਸਣ, ਟਮਾਟਰ, ਆਦਾ, ਮੈਂ ਤਾਂ ਸਾਰਾ ਕੁਝ ਫੜਾਤਾ। ਆਪਾਂ ਤਾਂ ਅੱਜ ਦਾਲ ਵੀ ਨਹੀਂ ਧਰੀ।
ਲੈ ਫੇਰ ਤਾਂ ਆਪਣਾ ਸਾਗ ਚ ਅੱਧ ਹੋਇਆ, ਫੇਰ ਆਪਾਂ ਨੂੰ ਸਾਗ ਕਿਉਂ ਨਹੀਂ ਫੜਾ ਕੇ ਜਾਊ?
ਤੇ ਹੋਰ ਹੁਣ ਆਈ ਹਜੇ ਤੱਕ ਨਹੀਂ ਤਾਈ, ਮੈਂ ਡੀਕੀ ਜਾਂਦੀ ਆ ਕੀ ਇਹ ਕੱਲੀ ਜਾਣੀ ਨੂੰ 100 ਕੰਮ ਹੋ ਜਾਂਦਾ ਬੰਦੇ ਨੂੰ।
ਉਹ ਇਹ ਵੀ ਤੇਰੀ ਗੱਲ ਠੀਕ ਹੈ ਹਨਾ।
ਮੈਂ ਹੀ ਨਾ ਜਾਇਆ ਮੈਂ ਤਾਈ ਕੇ।
ਉਹ ਤੂੰ ਆਪ ਹੀ ਲਿਆ, ਐਂ ਕਰ ਵੱਡਾ ਸਾਰਾ ਕੋਈ ਭਾਂਡਾ ਲੈ ਆ, ਸਾਗ ਬਾਵਾ ਲਈ, ਦੋ ਤਿੰਨ ਡੰਗ ਖਾਵਾਂਗੇ ਆਪਾਂ।
ਹਾਂ ਲੈ ਵੱਡੇ ਭਾਂਡੇ ਤਾਂ ਤਾਈ ਦੇ ਘਰੇ ਕੈ ਵਗ ਗਏ, ਦੋ ਤਾਂ ਤਾਈ ਕੇਨੀਆਂ ਲੈ ਗਈ, ਇੱਕ ਤਾਈ ਡੱਬਾ ਲਈ ਫਿਰਦੀ ਸੀ, ਕਹਿੰਦੀ ਮੈਂ ਡੱਬੇ 'ਚ ਹੀ ਪਾ ਦੂੰ, ਤਾਈ ਕੇ ਡੱਬੇ 'ਚ ਪਵਾ ਲਿਆਉਂਗੀ।
ਉਹ ਸਾਰੇ ਭਾਂਡੇ ਭਰਾ ਲਈ ਹੁਣ, ਬਾਜਰੇ ਦੀਆਂ ਰੋਟੀਆਂ ਬਣਾ ਲਈਆਂ ਅੱਜ ਤਾਂ।
ਆਹੋ ਤਾਈ ਨੇ ਤਾਂ ਐਡਾ ਪਤੀਲਾ, ਤਾਈ ਕਿਉਂ ਭਰ ਕੇ ਧਰਦੀ ਹੁੰਦੀ ਆ ਸਾਗ ਦਾ।
ਉਹ ਸਾਗ ਹੀ ਬੜਾ ਸਵਾਦ ਬਣਾਉਂਦੀ ਐ। ਉਹ ਨਾਲੇ ਆਪਣਾ ਦੇਖ ਲੈ, ਅਰੇ ਸਪਰੇ ਤੋਂ ਬਿਨਾਂ ਆਪਾਂ ਸਾਰਾ ਸਮਾਨ ਲਾਇਆ ਹੋਇਆ ਪਾਲਕ ਮੇਥੇ।
ਹਾਂ ਤੂੰ ਐਂ ਕਰ, ਤੁਸੀਂ ਐਂ ਕਰੋ ਨਾ, ਮਾੜਾ ਜਿਹਾ ਉਹ ਮੱਖਣੀ ਮੁਖਣੀ ਸਾਰਾ ਕੁਝ ਕੱਢ ਕੇ ਰੱਖੋ ਫਰਿੱਜ 'ਚੋਂ, ਮੱਖਣੀ ਵਾਲਾ ਕੌਲਾ ਕੱਢ ਲੈਣਾ ਤਾਂ ਮੱਖਣੀ ਪਾ ਕੇ ਖਾਵਾਂਗੇ ਸਾਗ ਵਿੱਚ।
ਉਹ ਤਾਂ ਮੈਂ ਕੱਢ ਲੂੰਗਾ, ਤੂੰ ਛੇਤੀ ਕਰ ਸਾਗ ਲੈ ਕੇ ਆ, ਹੁਣ ਚਿਰ ਨਾ ਲਾ।
ਹਾਂ ਮੈਂ ਸਾਗ ਲੈ ਕੇ ਆਉਣੀ, ਤੁਹਾਨੂੰ ਦੱਸੀ ਤਾਂ ਇੰਨੀ ਆ।
ਹਾਂ
ਤੇ ਉਹ ਬਾਜਰੇ ਦਾ ਆਟਾ ਅੰਦਰ ਲੈ ਜੀ ਰਸੋਈ 'ਚ, ਬਸ ਆ ਕੇ ਮੈਂ ਰੋਟੀ ਲੱਗਣਾ, ਮੈਂ ਭੱਜ ਕੇ ਫੜ ਲਿਆਵਾਂ, ਛੇਤੀ ਆਊਂ।
ਚੰਗਾ ਚੰਗਾ, ਛੇਤੀ ਆਈ। ਲੈ ਤਾਈ ਦਾ ਸਾਗ ਬੜਾ ਸਵਾਦ ਬਣਾਉਂਦੀ ਐ। ਉਹ ਮੈਂ ਹਰਪ੍ਰੀਤ ਨੂੰ ਕਹਿੰਦਾ ਮੈਂ ਤੂੰ ਪਾਲਕ ਤੋੜ ਲਈ ਮੇਥੇ ਲੈ, ਉਹ ਇਹ ਕਿਹੜਾ ਸਵਾਦ ਬਣਾਉਂਦੀ ਸੀ ਇੰਨਾ। ਉਹ ਨਾਲੇ ਇਹਨੇ ਸਾਰਾ ਕੁਝ ਲਸਣ ਗੰਢੇ ਸਾਰਾ ਕੁਝ ਦਿੱਤਾ ਤਾਈ ਨੂੰ। ਹੁਣ ਤਾਂ ਆਪਣਾ ਸਾਗ ਚ ਅੱਧ ਹੈ, ਹੁਣ ਤਾਂ ਵਾਹਵਾ ਸਾਗ ਲਿਆਊਗੀ, ਦੋ ਤਿੰਨ ਡੰਗ ਖਾਵਾਂਗੇ ਮੌਜਾਂ ਨਾਲ।
ਲੈ ਐਡੀ ਕੈਨੀ ਸੀ, 5-6 ਕਿਲੋ ਪੱਕੇ ਦੀ ਕੈਨੀ ਸੀ, ਐਡੀ ਲਿਆਈ, ਸਾਰਾ ਸਾਗ ਪੈ ਗਿਆ। ਤੜਕੇ ਦੀ ਮੈਂ ਤਾਂ ਰਿੰਨੀ ਲੱਗੀ ਪਈ ਸੀ ਚੁੱਲ੍ਹੇ ਮੂਹਰੇ, ਤੜਕੇ ਦੀ ਖਪੀ ਜਾਂਦੀ ਸੀ ਤੇ ਕਿਹੜਾ ਮੌਜਾਂ ਨਾਲ ਸਾਰੀ ਕੈਨੀ ਭਰ ਕੇ ਲੈ ਗਈ ਸਾਗ ਦੀ। ਨਾ ਇੰਨਾ ਮੈਂ ਸਮਾਨ ਲਿਆਈ ਸੀ ਹਰਪ੍ਰੀਤ ਤੋਂ, ਨਾਲੇ ਹੁਣ ਆਈ ਨਹੀਂ ਪਤਾ ਡੀਕ ਡੀਕ ਕੇ ਮੇਰੇ ਕੋਲੇ ਆ ਜੇ ਵੀ ਤਾਈ ਸਾਗ ਦੇ, ਉਹ ਮੈਂ ਕੀ ਆਖੂੰਗੀ ਉਹਨੂੰ। ਚੱਲ ਫਿਰ ਆਏ ਕਹਿ ਭਾਈ ਤੇਰੀ ਮਾਸੀ ਲੈ ਗਈ ਤੇ ਭਾਈ ਮੂੰਗੀ ਦੀ ਦਾਲ ਮੈਂ ਤਾਂ ਬਣਾਈ ਐ, ਤੇ ਭਾਈ ਤੈਨੂੰ ਮੂੰਗੀ ਦੀ ਦਾਲ ਦੀ ਕੈਨੀ ਭਰ ਦਿੰਨੀ ਆ। ਹੋਰ ਕੀ ਕਰੂੰ ਫਿਰ, ਵਿਚਾਰੇ ਕਾਸੇ ਨਾਲ ਤਾਂ ਰੋਟੀ ਖਾਣਗੀ, ਹੁਣ ਮੈਂ ਕਿਵੇਂ ਜਵਾਬ ਦੇਊਂ ਉਹਨੂੰ? ਸੌਂਕਾ ਕਚੇਈ ਵਾਲੀ ਗੱਲ ਹੋ ਗਈ। ਮੈਂ ਤਾਂ ਆਪ ਹੁਣ ਆਟਾ ਗੁੰਨਦੀ ਆ ਆਪਦਾ।
ਤਾਈ ਤਾਂ ਧੂੰਆਂ ਜਿਹਾ ਨਿਕਲੀ ਜਾਂਦਾ, ਚੁੱਲ੍ਹੇ ਕੋਲ ਹੀ ਲੱਗਦੀ ਹੈ ਵਿਚਾਰੀ, ਕੱਲੀ ਜਾਣੀ ਦਾ ਕਿਹੜਾ ਨਿਬੜਦਾ ਹੈ। ਤੜਕਾ ਤੁੜਕਾ ਲਾ ਹਟੀ ਹੂ, ਹੁਣ ਤਾਂ ਪਵਾ ਕੇ ਹੀ ਲੈ ਜਾਣਾ। ਚੱਲ ਮੈਂ ਲੈ ਜੂ ਚੱਕ ਕੇ। ਲੈ ਤਾਈ ਗੁੰਨ ਲਿਆ ਆਟਾ?
ਹਾਂ ਗੁੰਨਦੀਆਂ ਭਾਈ ਬਸ ਆ, ਹੁਣ ਪਹਿਲਾਂ ਮੈਂ ਦੇਖਾ ਮੂੰਗੀ ਦੀ ਦਾਲ ਬਣਾ ਕੇ ਹਟੀ ਆ ਭਾਈ।
ਲੈ ਤਾਈ ਸਾਗ ਤਾਂ ਇੰਨਾ ਧਰਿਆ ਸੀ, ਮੂੰਗੀ ਦਾਲ ਕੀ ਕਰਨੀ ਸੀ ਤੈਂ?
ਮੂੰਗੀ ਦਾਲ ਪੁੱਛਣਾ ਪੁੱਤ ਕਿਹੜਾ ਪੁੱਤ ਪਾਇਆ ਪਿਆ, ਮੇਰੀ ਗੱਲ ਤਾਂ ਸੁਣ ਲਾ ਤੂੰ।
ਲੈ ਪਾਇਆ ਪਿਆ ਮੇਰੇ ਡੱਬੇ 'ਚ। ਹਾਂ
ਤੂੰ ਸਾਗ ਨੂੰ ਆਈਆਂ ਨਾ ਕਿ ਮੈਨੂੰ ਤਾਂ ਕਚਾਈ ਆਉਂਦੀ ਆ ਹੁਣ ਗੋਡੇ ਗੋਡੇ ਤੈਨੂੰ ਜਵਾਬ ਦਿੰਦੀ ਨੂੰ।
ਕਿਉਂ
ਤੇ ਉਹ ਤੇਰੀ ਮਾਸੀ ਲੈ ਗਈ ਮਾਨਸਾ ਵਾਲੀ ਸਾਗ ਤਾਂ ਐਡੀ, ਉਹ ਤਾਂ ਭਾਈ ਡੋਲ ਨਹੀਂ ਲਿਆਈ 5 ਕਿਲੋ ਦੀ, ਸਾਰੇ ਪਤੀਲੇ ਦਾ ਪਤੀਲਾ ਹੀ ਪੈ ਗਿਆ, ਜਮਾਂ ਕਾਠੀ ਵੀ ਨਹੀਂ ਸਾਗ ਦੀ ਬਚੀ ਪੁੱਤ।
ਤਾਈ ਤੂੰ ਚੰਗੀ ਕਰੀ ਮੇਰੇ ਨਾਲ, ਮੈਂ ਤਾਂ ਤੈਨੂੰ ਸਾਰਾ ਸਮਾਨ ਦਿੱਤਾ ਸੀ, ਇੰਨਾ ਸਮਾਨ। ਤੂੰ ਐ ਕਰਦੀ ਮਾਸੀ ਤੋਂ ਤੂੰ ਮੈਨੂੰ ਤਾਂ ਰੱਖ ਲੈਂਦੀ, ਕੌਲੇ ਹੀ ਰੱਖ ਲੈਂਦੀ ਸਾਗ ਦਾ।
ਉਹ ਤਾਂ ਛੱਡ ਕੇ ਨਹੀਂ ਗਈ, ਉਹ ਤਾਂ ਮੈਨੂੰ ਵੀ ਨਹੀਂ ਛੱਡ ਕੇ ਗਈ ਆਵੇ। ਮੈਂ ਤਾਂ ਆਪ ਹਾਰ ਕੇ ਬਸ ਘੋਟ ਕੇ ਹਜੇ ਹਟੀ ਸੀ, ਆਵੇ ਦਾ ਮੱਧਣੀ ਪਈ ਹੈਗੀ ਇੱਥੇ।
ਤੇ ਮੈਂ ਤਾਂ ਉਹਨਾਂ ਮਖਲਾ ਮੈਂ ਕੌਲਾ ਭਰ ਕੇ ਨਾ ਤੇ ਤੇਰੀ ਖਾਤਰ ਰੱਖ ਦੂੰ, ਨਾਲੇ ਮੈਂ ਕਿਹਾ।
ਦੇਖ ਤਾਈ, ਤੇਰਾ ਤੇ ਤੇਰੀ ਭੈਣ ਦਾ ਮਸਲਾ ਇਹਦਾ ਮੈਨੂੰ ਨਹੀਂ ਪਤਾ। ਇਹਦੇ ਚ ਤੇਰੀ ਭੈਣ ਲੈ ਗਈ ਸਾਗ, ਭਾਵੇਂ ਕੋਈ ਮਰਜ਼ੀ ਲੈ ਗਈ, ਮੈਨੂੰ ਤਾਂ ਸਾਗ ਚਾਹੀਦਾ, ਮੈਨੂੰ ਨਹੀਂ ਪਤਾ ਭਾਈ। ਮੇਰਾ ਤਾਂ ਉਹੀ ਗੱਲ ਆ, ਤੂੰ ਬਾਜਰੇ ਦਾ ਆਟਾ ਵੀ ਡੱਬਾ ਭਰਾ ਲਈ ਤੂੰ ਹੈ, ਉੱਤੋਂ ਲਸਣ, ਗੰਢਾ, ਟਮਾਟਰ ਸਾਰਾ ਕੁਝ ਮੈਂ ਤੈਨੂੰ ਉਹ ਦੇਤਾ, ਤੇ ਫਿਰ ਹੁਣ ਭਾਈ ਮੈਂ ਦੱਸ ਕੀ ਕਰਾਂ, ਮੈਂ ਕਾਹਦੇ ਨਾਲ ਰੋਟੀ ਖਾਵਾਂ ਹੈ?
ਰੋਟੀ ਦਾ ਭਾਈ ਫਿਰ ਤੈਨੂੰ ਮੈਂ ਦੱਸ ਦਿੰਦੀ ਆ, ਮੂੰਗੀ ਦਾ ਹਰਪ੍ਰੀਤ ਲੈ ਜਾ, ਆ ਡੋਲ ਨਹੀਂ ਭਰ ਲਾ ਭਾਈ, ਆਪ ਹੀ ਭਰ ਲਾ।
ਤਾਈ ਤੂੰ 420 ਕੀਤੀ ਹੈ ਮੇਰੇ ਨਾਲ, ਮੈਂ ਤੈਨੂੰ ਦੱਸਾਂ, ਆਪਦੀ ਭੈਣ ਨਾਲ ਸਾਈ ਪਹਿਲਾਂ ਲਾਈ ਹੋਊਗੀ। ਤੂੰ ਮੈਨੂੰ ਸੱਚ ਦੱਸਣਾ ਸੀ ਵੀ ਭਾਈ ਸਾਗ ਮੇਰੀ ਭੈਣ ਲੈ ਕੇ ਜਾਊਗੀ।
ਕਾਹਨੂੰ ਸਾਈ ਲਾਈ ਸੀ ਪੁੱਤ, ਜਮਾ ਰਿੰਨੇ ਗਏ ਤੇ ਜਮਾ ਟੁੱਟ ਪਈ ਆ ਗਏ ਉਹਦੀ ਗੱਡੀ ਤੇ ਤੇ ਉਹਦੀ ਲੈ ਗਏ।
ਲੈ ਤਾਈ, ਉਹਨਾਂ ਨੂੰ ਕੀ ਪਤਾ ਲੱਗਾ ਵੀ ਤੂੰ ਸਾਗ ਧਰੀ ਬੈਠੀ ਐ?
ਉਹ ਪੁੱਤ ਗਾਹਾਂ ਤੋਂ ਆਏ ਸੀ ਰਿਸ਼ਤੇਦਾਰੀ ਚੋਂ, ਆਉਂਦੇ ਆਉਂਦੇ ਬਸ ਕਹਿੰਦੇ ਸੀ ਚਾਹ ਪੀ ਜੀਗੇ, ਬਸ ਇੱਥੇ ਖੜ ਗਏ ਮੇਰੇ ਕੋਲੇ, ਗਾਹਾਂ ਮੈਂ ਸਾਗ ਧਰੀ ਬੈਠੀ ਸੀ।
ਲੈ ਦੇਖ ਤਾਈ, ਤੇਰੇ ਨਾਲ ਤਾਂ ਉਹੀ ਗੱਲ ਜਿਹੜੀ ਹੋ ਗਈ ਹੋ ਗਈ ਭਈ, ਮੈਂ ਨਹੀਂ ਆਪਦੇ ਨਾਲ ਕਰਵਾ ਸਕਦੀ, ਮੈਨੂੰ ਨਹੀਂ ਪਤਾ, ਮੈਨੂੰ ਤਾਂ ਰੋਟੀ ਖਾਣ ਦਾ ਮੇਰਾ ਤਾਂ ਮਸਲਾ ਹੱਲ ਕਰ।
ਮਸਲਾ ਬਸ ਮੈਂ ਤੇਰਾ ਹੱਲ ਭਾਈ ਆਹੀ ਹੈ, ਆਹ ਮੂੰਗੀ ਦੀ ਦਾਲ ਅੱਜ ਲੈ ਜਾ ਕੇ ਤੂੰ ਹੈਂ ਰੋਟੀ ਖਾ ਲੋ।
ਤਾਈ ਮੂੰਗੀ ਮੈਂ ਕੀ ਕਰਨੀ ਐ? ਅਸੀਂ ਤਾਂ ਮੂੰਗੀ ਰਾਤ ਖਾ ਕੇ ਹਟਿਆ, ਸਾਨੂੰ ਤਾਂ ਮੂੰਗੀ ਨਾਲ ਪਹਿਲਾਂ ਤੇਜ਼ਾਬ ਬਣ ਗਿਆ।
ਚਲ ਕੋਈ ਨਾ, ਫਿਰ ਤੁਸੀਂ ਅੱਜ ਦਾ ਦਿਨ ਤਾਂ ਕਿਹੜਾ ਡੰਗ ਲਾ ਲਓ ਤੇ ਸਵੇਰੇ ਮੈਂ ਲਿਆ ਕੇ ਨਾ ਤੁਹਾਨੂੰ ਵਧੀਆ ਸਾਗ ਦਾ ਤੇ ਮੈਂ ਤੁਹਾਨੂੰ ਡੱਬਾ ਭਰ ਕੇ ਦੇ ਦੂੰਗੀ।
ਦੇਖ ਤਾਈ, ਹੁਣ ਨਹੀਂ ਮੈਂ ਤੇਰੇ ਆਸਰੇ ਰਹਿੰਦੀ, ਮੈਨੂੰ ਤਾਂ ਭਈ ਕੱਲ ਨੂੰ ਨਾ ਲਸਣ, ਆਦਾ, ਟਮਾਟਰ, ਗੰਢੇ, ਮੈਨੂੰ ਤਾਂ ਉਹਨਾਂ ਸਮਾਨ ਦੇ ਆਈ ਮੇਰਾ, ਮੈਂ ਤਾਂ ਆਪ ਹੀ ਧਰ ਲੂੰਗੀ।
ਨਾ ਮੈਂ ਤੈਨੂੰ ਭਾਈ ਵਧੀਆ ਰਿੰਨ ਕੇ ਦੇ ਕੇ ਆਉਂਗੀ, ਕਦੋਂ ਮੈਂ ਹੁਣ ਤੇਰੇ ਨਾਲ ਜਮਾਨੀ ਕਰਕੇ ਆਈ ਸੀ।
ਆ ਮੂੰਗੀ ਦੀ ਦਾਲ ਵੀ ਹੁਣ ਪਾਈ ਆ ਮੇਰੀ ਕੈਨੀ ਚ ਕਿ ਖਾਲੀ ਪਈ ਐ?
ਨਾ ਖਾਲੀ ਆ ਭਾਈ ਇਹ ਤਾਂ।
ਪਾ ਦੇ ਫਿਰ, ਦਾਲ ਹੀ ਪਾ ਦੇ ਹੁਣ। ਹੋਰ ਤੂੰ ਤਾਂ ਕਰਤੀ ਜਿਹੜੀ ਕਰਨੀ ਸੀ ਮੇਰੇ ਨਾਲ, ਉਹੀ ਗੱਲ ਬਗਾਨੀ ਸ਼ਾਹ ਤੇ ਜਿਵੇਂ ਕਹਿੰਦੇ ਨੇ ਮੁੱਛਾਂ ਮਨਾ ਲਈਆਂ ਤਾਂ ਮੈਂ ਤਾਂ ਬਾਜਰੇ ਦਾ ਆਟਾ ਗੁੰਨ ਕੇ ਆਈ ਆਂ।
ਲੈ ਭਾਈ ਫਿਰ ਤੂੰ ਆ ਭਾਈ ਮੂੰਗੀ ਦੀ ਦਾਲ ਲੈ ਜਾ, ਹੋਰ ਤਾਂ ਮੇਰੇ ਸਾਰੇ ਨਹੀਂ ਭਾਈ, ਇਹ ਤਾਂ ਆਟੇ ਦੇ ਨਾਲ ਹੀ ਬੜੀ ਪਈ ਆ ਭਾਈ।
ਹਾਂ ਚੱਲ ਕੋਈ ਨਹੀਂ ਤਾਈ, ਐ ਕਰ, ਮੈਨੂੰ ਤਾਂ ਉਹ ਗੜਬੀ ਚ ਹੀ ਪਾ ਦੇ, ਉਹ ਪਈ ਆ ਜਿਹੜੀ ਤੁਹਾਡੀ ਇੰਨੀ, ਮੈਂ ਕੀ ਕਰਨੀ ਐ?
ਹੈਂ
ਕੈਨੀਆਂ ਤਾਂ ਫੜਾ ਮੇਰੀਆਂ, ਬੇਸਣ ਤਾਂ ਨੀ ਕਿਤੇ ਮੇਰਾ ਸਾਰਾ ਪਾਤਾ?
ਗੜਬੀ ਵੀ ਭਾਈ ਵੇਲੀ ਨਹੀਂ, ਮੈਂ ਤੈਨੂੰ ਹੋਰ ਭਾਂਡੇ ਚ ਪਾਉਣੀ ਹੈਗੀ।
ਲੈ ਸ਼ੁਕਰ ਐ ਬੇਸਣ ਤਾਂ ਪਿਆ, ਕਾਸੇ ਚ ਮਰਜ਼ੀ ਪਾ ਤਾਈ, ਮੇਰਾ ਮਸਲਾ ਹੱਲ ਕਰ। ਤੇ ਤਾਂ ਉਹੀ ਗੱਲ ਕਰਤੀ, ਮੁੜ ਕੇ ਮੈਂ ਨਹੀਂ ਤਾਈ ਤੇਰੇ ਤੇ ਯਕੀਨ ਕਰਦੀ।
ਇੰਨਾ ਤਾਂ ਭਾਈ ਵਾਧੂ ਹੋ ਸਾਨੂੰ ਦਾਲ ਕੌਲਾ ਭਰਿਆ ਤਾਂ ਵਾਧੂ ਹੈ।
ਪਾ ਦੇ ਪਾ ਦੇ ਤਾਈ, ਫਿਰ ਕੌਲੇ ਚ ਪਾ ਦੇ ਭਾਈ, ਹੁਣ ਡੰਗ ਤਾਂ ਲਾਉਣੀ ਪਊਗਾ ਹੁਣ। ਨਾਲੇ ਤਾਈ ਤੇਰੀ ਭੈਣ ਆਪ ਨਹੀਂ ਬਣਾ ਸਕਦੀ ਸਾਗ?
ਉਹ ਭਾਈ ਸ਼ਹਿਰ ਚ ਰਹਿੰਦੇ ਨੇ।
ਨਾ ਫਿਰ ਸ਼ਹਿਰਾਂ ਵਾਲਿਆਂ ਦੇ ਕਿ ਤਾਈ ਸਾਗ ਨਹੀਂ ਹੁੰਦਾ? ਮੁੱਲ ਲੈ ਲੈਣਾ, ਇੱਥੋਂ ਲੈ ਜਾਣ, ਊਂ ਲੈ ਜਾਂਦੀ ਵੀ ਭਾਈ ਮੈਨੂੰ ਤੋੜ ਕੇ ਦੇ ਦੇ।
ਪੁੱਤ ਬਾਲਣ ਪਹਾ ਨਹੀਂ ਹੁੰਦਾ ਸ਼ਹਿਰਾਂ ਚ।
ਚੱਲ ਤਾਈ ਪਾ ਪਾ ਤੂੰ ਮੂੰਗੀ ਦੀ ਦਾਲ, ਨਾ ਉਹ ਮੈਨੂੰ ਆਪ ਗਾਲਾਂ ਦੇਊਗਾ, ਨਾਲੇ ਉਹਨੇ ਤਾਂ ਰੋਟੀ ਨਹੀਂ ਖਾਣੀ, ਐ ਨਹੀਂ ਪਤਾ ਆ ਦਾਲ ਵਿਹੜੇ ਚ ਮਾਰੇ ਚਲਾ ਕੇ।
ਲੈ ਭਾਈ ਚਲਾ ਕੇ ਤਾਂ ਕਿਉਂ ਚਲਾ ਕੇ ਤਾਂ ਭਾਈ ਕਿਉਂ ਮਾਰੋਗੇ?
ਲੈ ਤਾਈ ਬਸ ਬਹੁਤ ਐ।
ਮੈਂ ਤਾਂ ਇੰਨਾ ਸਮਾਨ ਪਾ ਕੇ ਆਦਾ ਗੰਢਾ ਲਸਣ, ਮੈਂ ਤਾਂ ਇਹੋ ਜਿਹੀ ਸੋਹਣੀ ਬਣਾਈ ਆ ਮੂੰਗੀ ਦੀ ਦਾਲ, ਤੂੰ ਕਹਿੰਦੀ ਚਲਾ ਕੇ ਮਾਰੂਗਾ।
ਚੱਲ ਤਾਈ, ਤਾਈ ਤੈਨੂੰ ਪਤਾ ਤਾਂ ਹੈਗਾ ਫਿਰ ਹੁਣ ਬੰਦੇ ਨੂੰ ਤਾਂ ਉਹੀ ਗੱਲ ਐ ਹੋ ਜਾਂਦਾ ਵੀ ਜਦੋਂ ਸਾਗ ਬਣਾਇਆ ਉਹ ਤਾਂ ਕਹਿੰਦਾ ਡੱਬਾ ਭਰਾ ਕੇ ਲਈ, ਦੋ ਤਿੰਨ ਡੰਗ ਖਾਵਾਂਗੇ।
ਚਲ ਕੋਈ ਨਾ ਭਾਈ, ਤੁਹਾਡਾ ਮੇਰਾ ਵਾਅਦਾ ਤੇ ਭਾਈ ਮੈਂ ਤੁਹਾਨੂੰ ਸਵੇਰੇ ਬਣਾ ਕੇ ਦੇਊਂਗੀ ਸਾਗ, ਵਧੀਆ ਬਣਾ ਕੇ ਦੂੰ, ਜਾਂ ਮੈਂ ਦੇਖੀ ਜਾਈ ਮਹਿੰਦੀ ਵਰਗਾ ਬਣਾ ਕੇ ਦੂੰ।
ਨਾ ਤਾਈ, ਸਵੇਰੇ ਮੈਂ ਤਾਂ ਨਾ ਤਾਈ ਆਪ ਹੀ ਬਣਾ ਲੂੰਗੀ, ਤੋੜ ਕੇ ਲਿਆਉਂਗੀ ਮੈਂ ਕੱਲ ਨੂੰ।
ਚਲ ਭਾਈ ਤੇਰੀ ਮਰਜ਼ੀ ਆ, ਫਿਰ ਭਾਈ ਮੈਂ ਤੇਰਾ ਸਮਾਨ ਦੇ ਦੂੰ ਭਾਈ।
ਆਹੋ ਬਸ ਹੁਣ ਤੂੰ ਤਾਂ ਇਹੀ ਗੱਲ ਕਰਤੀ, ਬਸ ਮੇਰਾ ਸਮਾਨ ਦੇਈ ਜਿਹੜਾ ਲਈ ਐ।
ਚਲ ਕੋਈ ਨਾ ਭਾਈ, ਤੇਰਾ ਮੈਂ ਸਮਾਨ ਮੋੜ ਦੂੰਗੀ।
ਚੰਗਾ ਚੰਗਾ ਤਾਈ।
ਹੋਰ ਕੀ ਆ।
ਲੈ ਕੋਈ ਗੱਲ ਵਾਂਗੂ ਮੈਂ ਵੀ ਗੱਪ ਮਾਰ ਕੇ ਸਮਾਨ ਲਿਆਈ ਸੀ, ਲੈ ਹੁਣ ਲੈਣ ਆ ਗਈ। ਹੁਣ ਕੀ ਕਰਾਂ? ਚੱਲ ਹਜੇ ਮੈਂ ਤਾਂ ਮੂੰਗੀ ਦੀ ਦਾਲ ਧਰੀ ਬੈਠੀ ਸੀ, ਕੌਲਾ ਭਰ ਕੇ ਦੇਤਾ। ਨਹੀਂ ਇੱਥੇ ਆਏ ਨਹੀਂ ਪਤਾ ਕਿੰਨਾ ਕੁ ਰੌਲਾ ਪਾ ਕੇ ਜਾਂਦੀ। ਚੱਲ ਇੰਨਾ ਉਹ ਵੀ ਕੀ ਕਰੇ ਭਾਈ, ਇਹਨਾਂ ਤਾਂ ਮੈਨੂੰ ਦੇਖ ਮੱਕੀ ਦਾ ਆਟਾ ਦਿੱਤਾ, ਬੇਸਣ ਦਾ ਬੇਸਣ ਦਿੱਤਾ, ਮੱਕੀ ਦਾ ਆਟਾ ਦਿੱਤਾ, ਬਾਜਰੇ ਦਾ ਦਿੱਤਾ। ਹੁਣ ਕਰੇ ਵੀ ਕੀ ਭਾਈ? ਇਹਨੂੰ ਵੀ ਹੁਣ ਐਂ ਗੁੱਸਾ ਹੋ ਗਿਆ ਵੀ ਤਾਈ ਨੇ ਗੱਪ ਮਾਰਤਾ। ਉਹਨੂੰ ਆਏ ਹੋ ਗਿਆ ਪਤਾ ਨਹੀਂ ਵੀ ਸਾਗ ਲੁਕੋਤਾ। ਹੁਣ ਚੱਲ ਮੈਂ ਮੂੰਗੀ ਦੀ ਦਾਲ ਦਿਖਾਤੀ, ਉਹਨੂੰ ਵੀ ਯਕੀਨ ਆ ਗਿਆ।
ਲੈ ਤਾਈ ਨੇ ਤਾਂ ਕਿੰਨਾ ਸਾਗ ਦਿੱਤਾ, ਦੋ ਕੇਨੀਆਂ ਇੱਕ ਡੱਬਾ ਹੈ। ਲੈ ਛੇਤੀ ਕਰਕੇ ਨਾ ਬਾਜਰੇ ਦੀਆਂ ਰੋਟੀਆਂ ਪਕਾ ਦੇ, ਤਾਂ ਸਾਗ ਨਾਲ ਰੋਟੀ ਖਾਵਾਂਗੇ। ਆਇਆ ਸਾਗ ਹੀ ਵਾਲਾ ਤਾਂ ਤਾਈ ਨੇ ਤਾਂ ਹਨਾ।
ਤਾਈ ਨੇ ਕਿਹੜਾ ਦਿੱਤਾ ਸਾਗ? ਤਾਈ ਤਾਂ 420 ਕਰ ਗਈ ਆਪਣੇ ਨਾਲ।
420 ਕਰ ਗਈ?
ਆਹੋ, ਆਹ ਤਾਂ ਹੋਏਗਾ। ਇਹ ਚ ਤਾਂ ਮੈਂ ਤਾਈ ਨੂੰ ਉਹ ਦਿੱਤਾ ਸੀ, ਇਹਦਾ ਆਟਾ ਇਹਦਾ ਬੇਸਣ ਸੀਗਾ।
ਆ ਡੱਬੇ ਦਾ ਸਾਗ ਹੀ ਐ।
ਉਹ ਜੇ ਸਾਗ ਹੁੰਦਾ ਫਿਰ ਗੱਲਾਂ ਕਾਹਦੀਆਂ ਸੀ? ਇਹ ਤਾਂ ਨਾ।
ਹੋਰ ਕੀ ਲਈ ਫਿਰਦੇ ਤੂੰ ਇਹ ਚ?
ਆਹ ਦੇਖ ਲਾ, ਮੈਂ ਤਾਂ ਇਹ ਡਰਦੀ ਤੇ ਇੱਥੋਂ ਧਰ ਕੇ ਲਿਆਈ ਆਂ। ਇਹ ਤਾਂ ਮੂੰਗੀ।
ਮੂੰਗੀ ਦੀ ਦਾਲ ਲਈ ਫਿਰਦੇ ਤੂੰ ਤਾਂ ਲੈ।
ਫਿਰ ਮੈਂ ਕੀ ਕਰਾਂ ਹੁਣ, ਕੌਲਾ ਇਹ ਚ ਧਰ ਲਈ। ਤਾਈ ਕਹਿੰਦੀ ਨਾ ਕਿ ਮੇਰੀ ਭੈਣ ਆ ਗਈ, 5 ਕਿਲੋ ਸਾਗ ਸੀਗਾ ਕਹਿੰਦੀ, 5 ਕਿਲੋ ਦੀ ਐਡੀ ਢੋਲੀ ਸੀ ਕਹਿੰਦੀ, ਉਹਦੇ ਕੋਲੇ ਸਾਰਾ ਪਵਾ ਕੇ ਲੈ ਗਈ। ਉਹ ਤਾਂ ਹੁਣ ਤਾਈ ਜਾਣੇ ਜਾਂ ਤਾਈ ਦੀ ਭੈਣ ਜਾਣੇ।
ਉਹ ਮੈਨੂੰ ਤਾਂ ਲੱਗਦਾ ਚਲਾਕੀ ਕਰ ਗਈ ਫਿਰ।
ਮੈਨੂੰ ਤਾਂ ਆਪ ਲੱਗਦਾ।
ਉਹਦੀ ਭੈਣ ਸ਼ਹਿਰ 'ਚ ਰਹਿੰਦੀ ਐ, ਉਹਨਾਂ ਦਾ ਬਣਾਈ ਉਹਨਾਂ ਵਾਸਤੇ ਹੋਊਗਾ।
ਕੀ ਪਤਾ ਹੁਣ ਉਹਨਾਂ ਵਾਸਤੇ।
ਮੇਥੇ ਲਿਜਾਣੀ ਸੀ ਤੋੜ ਕੇ, ਨਾਲੇ ਪਾਲਕ, ਨਾਲੇ ਤੂੰ ਕਿੰਨਾ ਸਮਾਨ ਦਿੱਤਾ ਉਹਨੂੰ।
ਮੈਂ ਕਹਿ ਕੇ ਆਈ ਆਂ ਤਾਈ ਨੂੰ ਵੀ ਕੱਲ ਨੂੰ ਮੇਰਾ ਸਾਰਾ ਸਮਾਨ ਲੈ ਕੇ ਦੇ ਦੀਂ, ਮੈਂ ਤਾਂ ਆਪ ਸਾਗ ਬਣਾਉਂਗੀ, ਆਪਾਂ ਆਪ ਹੀ ਤੋੜ ਲਿਆਵਾਂਗੇ।
ਲੈ ਮੈਂ ਤਾਂ ਮੇਚ ਲਾਈ ਬੈਠਾ ਸੀਗਾ, ਮੈਂ ਕਿਹਾ ਸਾਗ ਨਾਲ ਬਾਜਰੇ ਦੀ ਰੋਟੀਆਂ ਖਾਵਾਂ, ਕਿੰਨੀ ਸਵਾਦ
ਫਿਰ ਹੁਣ ਮੇਰੇ ਕੀ ਸਾਰੇ ਐ, ਹੁਣ ਉਹੀ ਗੱਲ ਆ, ਬਗਾਨੀ ਚੀਜ਼ ਤੇ ਬੰਦੇ ਨੂੰ ਉਹ ਆਸ ਨਹੀਂ ਰੱਖਣੀ ਚਾਹੀਦੀ। ਆਹ ਦੇਖ ਲੈ, ਐਂ ਆਸਾਂ ਟੁੱਟ ਜਾਂਦੀਆਂ ਫਿਰ।
ਲੈ ਮੂੰਗੀ ਤਾਂ ਊਈਂ ਤੇਜ਼ਾਬ ਬਣਾ ਦਿੰਦਾ।
ਆਪਣੇ ਨਾਲ ਤਾਂ ਉਹ ਗੱਲ ਹੋਈ ਜਿਵੇਂ ਕਹਿੰਦੇ ਨੇ, ਆਪਣੇ ਤਾਂ ਧੋਤੇ ਮੂੰਹ ਚਪੇੜ ਵੱਜੀ।
ਉਹ ਮੈਨੂੰ ਤਾਂ ਪਹਿਲਾਂ ਹੀ ਮੂੰਗੀ ਨਾਲ ਤੇਜ਼ਾਬ ਬਣਿਆ ਪਿਆ ਸੀਗਾ, ਹੁਣ ਮੈਂ ਰੋਟੀ ਕਾਹਦੇ ਨਾਲ ਖਾਊਂਗਾ?
ਤੇ ਫਿਰ ਹੁਣ ਅੱਜ ਦਾ ਦਿਨ ਡੰਗ ਲਾ ਲਾਂ, ਤੜਕੇ ਮੈਂ ਆਪੇ ਬਣਾ ਲੂੰਗੀ ਸਾਗ ਬਸ।
ਮੁੜ ਕੇ ਨਾ ਤਾਈ ਨੂੰ ਨਾ ਤਾਂ ਪਾਲਕ ਨਾ ਮੇਥੇ, ਕੋਈ ਚੀਜ਼ ਨਹੀਂ ਤੋੜ ਕੇ ਦੇਣੀ।
ਉਹ ਹੁਣ ਮੈਨੂੰ ਨਰਮਾਈ ਵਰਤਣੀ ਪਈ।
ਵੜਨ ਨਹੀਂ ਦੇਣਾ ਹੈਗਾ ਤਾਈ।
ਮੈਂ ਆਖਿਆ ਹੁਣ ਮੈਂ ਮੂੰਗੀ ਦੀ ਦਾਲ ਤੋਂ ਵੀ ਜਾਊਂਗੀ, ਆਪਣੇ ਤਾਂ ਕੋਈ ਦਾਲ ਵੀ ਨਹੀਂ ਹੁਣ ਬਣਾਈ ਹੋਈ, ਆਪਾਂ ਤਾਂ ਸਾਰਾ ਸਮਾਨ ਵੀ ਦੇਤਾ ਚੱਕ ਕੇ, ਕੇਰਾਂ ਤਾਈ ਨੂੰ ਸਮਾਨ ਦੇ ਜਾਣ ਦੇ, ਫੇਰ ਦੇਖੀਂ ਮੈਂ ਤਾਈ ਨਾਲ ਕਰਦੀ।
ਤਾਈ ਤਾਂ ਬਾਹਲੀ ਚਲਾਕ ਐ।
ਚੱਲ ਕੋਈ ਮੈਂ ਕਰਦੀ ਆ, ਆਹ ਮੂੰਗੀ ਦਾਲ ਚ ਤੈਨੂੰ ਮੱਖਣੀ ਪਾ ਕੇ ਲਿਆ ਦੇਣੀ ਆ।
ਤਾਈ ਤਾਂ ਆਪਣੇ ਨਾਲ ਐਂ ਕਰਦੀ ਹੁੰਦੀ। ਉਹ ਚੱਲ ਹੋਰ ਪਾ ਕੇ ਲਿਆ ਦੇ ਹੁਣ।
ਡੰਗ ਤਾਂ ਲਾਉਣੀ ਐ।
ਕਿੱਥੇ ਤਾਂ ਮੈਨੂੰ ਐਸੇ ਸਾਗ ਨਾਲ ਰੋਟੀਆਂ ਖਾਵਾਂਗੇ, ਬਾਜਰੇ ਦੀਆਂ ਰੋਟੀਆਂ ਬਣਾਵਾਂਗੇ, ਕਿੱਥੇ ਮੂੰਗੀ ਦੀ ਦਾਲ। ਉਹ ਇਹੀ ਮੂੰਗੀ ਦੀ ਦਾਲ ਨਹੀਂ ਖਹਿੜਾ ਛੱਡਦੀ ਆਪਣਾ।